ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਇਹ ਮੇਰੇ ਆਪਣੇ ਪਿੰਡ, ਪਿੰਡ ਨੰਗਲ ਤੋਂ ਆ। ਨੰਗਲ ਪਿੰਡ ਕੋਟਕਪੂਰਾ ਤਹਿਸੀਲ ਤੇ ਫਰੀਦਕੋਟ ਜ਼ਿਲ੍ਹੇ ਦਾ ਹੈ। ਦੋਨਾਂ ਸ਼ਹਿਰਾਂ ਤੋਂ ਦੂਰੀ ਲਗਭਗ ਸੇਮ ਹੈ, 10 ਕੁ ਕਿਲੋਮੀਟਰ ਕੋਟਕਪੂਰੇ ਵਾਲੇ ਪਾਸੇ ਤੋਂ ਸਾਈਡ ਤੇ ਹਟਵਾਂ ਤੇ ਇੰਨੀ ਕੁ ਦੂਰ ਜਿਹੜਾ ਫਰੀਦਕੋਟ ਸਾਈਡ ਤੋਂ ਹੈ। ਨੇੜੇ ਦੇ ਮੁੱਦਕੀ ਵੀ ਰਹਿ ਜਾਂਦਾ, 16 ਕਿਲੋਮੀਟਰ ਆ ਤੇ ਬਾਘਾ ਪੁਰਾਣਾ ਜਿਹੜਾ ਉਹ 35 ਕਿਲੋਮੀਟਰ ਸਾਈਡ ਤੇ ਹਟਵਾਂ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ, ਨਰੋਲ ਖੇਤੀਬਾੜੀ ਕਿੱਤਾ, ਪਰ ਪਸ਼ੂ ਜਿਹੜੇ ਉਹ ਘਰੇ ਪਹਿਲਾਂ ਤੋਂ ਹੀ ਚੰਗੇ ਰੱਖਦੇ ਰਹੇ ਆ। ਅੱਜ ਦੀ ਜਿਹੜੀ ਵੀਡੀਓ ਹੈ ਇਹਦੇ 'ਚ ਇੱਕ ਝੋਟੀ ਇਹਨਾਂ ਨੇ ਵਿਕਾਊ ਕੀਤੀ ਹੈ, ਇਹਦੀ ਡਿਟੇਲ ਮੈਂ ਦੱਸ ਦੂੰਗਾ। ਚਾਚਾ ਜੀ ਹੋਰੀ ਨਾਲ ਹੈ ਤੇ ਤੋਰ ਕੇ ਆਪਾਂ ਨੂੰ ਦਿਖਾ ਦੇਣਗੇ। ਪਹਿਲਾ ਸੂਆ ਦੋਸਤੋ ਇਹ ਸੂੰਦੀ ਹੈ ਝੋਟੀ, ਥੋੜਾ ਉਮਰ ਜਿਹੜੀ ਉਹ ਪੱਕ ਕੇ ਸੂ ਰਹੀ ਹੈ। ਦਿਨ 5-4 ਹਜੇ ਲੈ ਜੂਗੀ ਸੂਣ ਦੇ ਵਿੱਚ ਤੇ ਡਿਮਾਂਡ ਜਿਹੜੀ ਕੀਤੀ ਹੈ, ਰੇਟ ਜਿਹੜਾ ਰੱਖਿਆ ਉਹ 1,10,000 ਹੈ। ਆਮ ਪਸ਼ੂ ਪਾਲਕ ਆ, ਕਦੇ ਕਦੇ ਪਸ਼ੂ ਵੇਚਣਾ ਤਾਂ ਰੇਟ ਜਿਹੜਾ ਉਹ ਆਪਦੀ ਪਸ਼ੂ ਨੂੰ ਦੇਖ ਕੇ ਇਹਨਾਂ ਨੇ ਜੱਜਮੈਂਟ ਕੀਤੀ ਵੀ ਆਪਾਂ ਇਹ ਡਿਮਾਂਡ ਰੱਖਦੇ ਹਾਂ। ਬਾਕੀ ਜਿਹੜਾ ਵੀਰ ਖਰੀਦਣਾ ਚਾਹੁੰਦਾ ਉਹਨੂੰ ਜਿਹੜੇ ਹਿਸਾਬ ਤੇ ਜੱਚਦੀ ਹੈ ਉਹ ਰੇਟ ਲਾ ਕੇ ਦੇਖ ਸਕਦਾ ਹੁੰਦਾ। ਤੋਰ ਕੇ ਤੁਹਾਨੂੰ ਦਿਖਾਉਣੇ, ਖੋਲ੍ਹੋ ਜੀ ਇਹਨੂੰ। ਵੇਚਣ ਦਾ ਕਾਰਨ ਉਹੀ ਹੈ ਦੱਸੋ ਵੀ ਜਿਹੜਾ ਘਰ 'ਚ ਚਾਰ ਕੁ ਨਗ ਹੈਗੇ ਆ ਤੇ ਇੱਕ ਝੋਟੀ ਪਹਿਲਾਂ ਜਿਹੜੀ ਉਹ ਸੂਈ ਵੀ ਹੈ ਤੇ ਦੁੱਧ ਹੈਗਾ ਘਰ ਦੇ ਵਿੱਚ ਤੇ ਬਾਹਲੇ ਪਸ਼ੂ ਰੱਖਣ ਦਾ ਕੋਈ ਫਾਇਦਾ ਨਹੀਂ, ਕਿਉਂਕਿ ਮੇਨ ਕੰਮ ਜਿਹੜਾ ਉਹ ਖੇਤੀਬਾੜੀ ਹੈ। ਸੋ ਇਹ ਪਹਿਲਣ ਝੋਟੀ ਹੈ ਦੱਸੋ, ਅੰਦਾਜ਼ਨ ਉਮਰ ਇਹਦੀ 3.5 ਸਾਲ ਹੋਊਗੀ। ਢਾਂਚਾ ਤੁਸੀਂ ਇਹਦਾ ਦੇਖ ਸਕਦੇ ਹੋ, ਸਿੰਗ ਇਸ ਤਰ੍ਹਾਂ ਦਾ ਦੱਸੋ ਇਹਦਾ। ਥੋੜੀ ਅੱਗੇ ਨੂੰ ਲੈ ਜਾਓ ਚਾਚਾ ਜੀ, ਭਾਵੇਂ ਉਧਰ ਟਰੈਕਟਰ ਵਾਲੇ ਪਾਸੇ ਨੂੰ। ਅੱਛਾ, ਸੋ ਦੱਸੋ ਕਿਉਂਕਿ ਪਸ਼ੂ ਖੋਲੇ, ਓਪਰਾ ਬੰਦਾ ਘਰਾਂ 'ਚ ਘੱਟ ਆਉਂਦਾ, ਉਹਦੇ ਕਰਕੇ ਪਸ਼ੂ ਡਰਦਾ ਰਹਿੰਦਾ ਵੀ ਕਾਹਤੋਂ ਮੈਨੂੰ ਖੋਲ ਕੇ ਸਾਈਡ ਨੂੰ ਲਿਜਾ ਰਹੇ ਦੂਜੇ ਪਸ਼ੂਆਂ ਤੋਂ। ਰੋਕ ਕੇ ਮਾੜਾ ਗੋਹਾ ਕਰ ਲੈਣ ਦਿਓ। ਹਵਾਨਾ ਦੱਸੋ ਥੋੜਾ ਅਗਲੇ ਪਾਸੇ ਦਾ ਵੱਧ ਦਿਖਾਉਂਦੀ ਹੈ, ਵੈਸੇ ਜੋ ਤੁਰਦੀ ਹੈ ਉਦੋਂ ਪਿਛਾਂਹ ਦੀ ਵੀ ਹਵਾਨਾ ਦਿਸਦਾ, ਪਰ ਅਗਲੇ ਪਾਸੇ ਨੂੰ ਹਵਾਨਾ ਥੋੜਾ ਜ਼ਿਆਦਾ ਹੈ। ਸੋ ਇਸ ਸਾਈਡ ਤੋਂ ਵੀ ਤੁਸੀਂ ਇਹਦਾ ਥਣ ਹਵਾਨਾ ਦੇਖ ਸਕਦੇ ਹੋ। ਅਗਲੇ ਪਾਸੇ ਦੀ ਹਵਾਨਾ ਜ਼ਿਆਦਾ ਦਿਖਾਉਂਦੀ, ਬਾਕੀ ਜਦੋਂ ਸੂਣ ਲੱਗੂਗੀ ਉਦੋਂ ਹਵਾਨਾ ਭਰੂਗੀ। ਥੋੜਾ ਥੋੜਾ ਪਿੰਡਾ ਜਿਹੜਾ ਉਹ ਨਰਮ ਪੈਣਾ ਸ਼ੁਰੂ ਹੋ ਗਿਆ ਹੁਣ। ਹੋ ਸਕਦਾ ਗਰਮੀ ਦੀ ਰੁੱਤ ਹੈ, ਕੋਈ 2-4 ਦਿਨ ਜਿਹੜਾ ਲੈ ਵੀ ਜਾਵੇ ਤੇ ਪਹਿਲਾਂ ਵੀ ਸੂ ਸਕਦੀ ਹੈ। ਬਾਕੀ ਰੇਟ ਤੁਹਾਨੂੰ ਇਹਦਾ ਦੱਸਤਾ, ਤੁਸੀਂ ਕਾਲ ਕਰ ਲਿਓ ਜੇ, ਸੌਦਾ ਜਿਹੜਾ ਉਹ ਹੋ ਜਾਂਦਾ ਹੁੰਦਾ, ਕਿਉਂਕਿ ਕੁਛ ਮਾਰਜਨ ਇਹਦੇ ਚੋਂ ਹੁੰਦਾ, ਕੁਛ ਰੇਟ ਜਿਹੜਾ ਉਹ ਡਾਊਨ ਪੈ ਜਾਂਦਾ ਹੁੰਦਾ। ਸੋ ਹੁਣ ਜਦੋਂ ਇੱਧਰ ਨੂੰ ਲੰਘਣ ਲੱਗੀ ਝੋਟੀ, ਫਿਰ ਤੁਸੀਂ ਇਹਦਾ ਹਵਾਨਾ ਦੇਖ ਲਓਗੇ। ਵੈਸੇ ਸੀਲ ਸ਼ਰੀਫ ਹੀ ਆ, ਹੁਣ ਤੱਕ ਜਗਾਲੀ ਕਰੀ ਗਈ ਹੈ, ਸਿਰਫ ਖੋਲਣ ਲੱਗਿਆਂ ਪਸ਼ੂ ਡਰਦਾ ਵੀ ਕਾਹਤੋਂ ਖੋਲ ਲਿਆ। ਵੈਸੇ ਇਹਨੇ ਆਪਦਾ ਜਿਹੜਾ ਉਹ ਗਾਲਾ ਇਹ ਕਰਦੀ ਰਹੀ ਹੈ। ਸੋ ਇਹ ਰੁੱਖ ਆ ਦੋਸਤੋ ਇਹਦੇ ਹਵਾਨੇ ਦਾ। ਸੋ ਅੱਜ ਦੀ ਵੀਡੀਓ ਦੇ ਵਿੱਚ ਇੱਕ ਹੀ ਮੱਝ ਵਿਕਾਊ ਸੀ, ਤੁਸੀਂ ਆ ਕੇ ਦੇਖ ਕੇ ਤਸੱਲੀ ਕਰਕੇ ਖਰੀਦ ਲਿਓ। ਧੰਨਵਾਦ।